Hello everyone, welcome back to our new vlog guys. ਕਿਵੇਂ ਤੁਸੀਂ? ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ ਗਾਇਸ। ਬਸ ਮੈਂ ਹੁਣੇ ਹੁਣੇ ਹਜੇ ਫ੍ਰੀ ਹੋਈ ਆ ਤੇ ਬੱਚੇ ਭੇਜੇ ਨੇ ਸਕੂਲ। ਗੁੜੀਆ ਗਈ ਆਪਣੇ ਸਕੂਲ, ਨੰਨੂ ਗਈ ਆਪਣੇ ਸਕੂਲ ਤੇ ਰੋਬਿਨ ਗਿਆ ਕਾਲਜ। ਤੇ ਸੋ ਹੁਣ ਮੈਂ ਫ੍ਰੀ ਆ ਗਾਇਸ ਤੇ ਹੁਣੇ ਮੈਂ ਸ਼ਾਵਰ ਲੈ ਕੇ ਆਈ ਆ ਤੇ ਹੁਣ ਮੈਂ ਕਰਦੀ ਆ ਆਪਣੇ ਵਲੌਗ ਦੀ ਸ਼ੁਰੂਆਤ, ਜੋ ਕਿ ਡੇਲੀ ਰੂਟੀਨ ਦਾ ਵਲੌਗ ਤੁਹਾਨੂੰ ਜ਼ਰੂਰ ਦਿਖਾਣਾ ਹੀ ਦਿਖਾਣਾ ਹੈ। ਬਸ ਗਾਇਜ਼, ਆ ਜਿਹੜੇ ਕੱਪੜੇ ਪਏ ਨੇ ਇੱਥੇ ਸੋਫੇ ਤੇ, ਇਹ ਸਾਰੇ ਮੈਂ ਹਜੇ ਤੈਅ ਲਗਾਣੇ ਨੇ, ਇਹ ਮੈਂ ਕੱਲ ਧੋਤੇ ਸੀ। ਤੇ ਨੰਨੂ ਦੀ ਗੱਡੀ ਇਹ ਉਹ ਸੋਫੇ ਤੇ ਹੀ ਰੱਖੀ ਹੋਈ ਹੈ ਕਿਉਂਕਿ ਸੋਨੀਆ ਨੇ ਹਜੇ ਆਣਾ ਹੈ ਝਾੜੂ ਪੋਚਾ ਲਗਾਉਣ, ਇਹ ਹਜੇ ਚਾਰਜ ਲਗਾਣੀ ਹੈ। ਤੇ ਮੈਂ ਕਰਦੀ ਹਾਂ ਗਾਇਜ਼ ਹੁਣ ਜੋ ਮੈਂ ਦਿਖਾਣਾ ਚਾਹੁੰਦੀ ਹਾਂ ਤੁਹਾਨੂੰ ਕਿ ਮੈਂ ਅੱਜ ਬਣਾਵਾਂਗੀ ਬ੍ਰੈਡ ਰੋਲ। ਬ੍ਰੈਡ ਰੋਲ ਬਣਾਵਾਂਗੀ yummy yummy restaurant style bread roll ਦੀ ਰੈਸਪੀ ਦਵਾਂਗੀ ਗਾਇਜ਼ ਅੱਜ ਮੈਂ ਕਸਟਰਡ ਪਾ ਕੇ ਰੈਸਟੋਰੈਂਟ ਸਟਾਈਲ। ਤੇ ਦੇਖਿਓ ਤੁਸੀਂ ਤੇ ਵਲੌਗ ਵਿੱਚ ਬਣੇ ਰਹੋ ਗਾਇਜ਼ ਤੇ ਦੇਖਿਓ ਮੈਂ ਕੀ ਕੀ ਕਰਦੀ ਆ ਤੇ ਵਧੀਆ ਸਪੈਸ਼ਲ ਸਵੀਟ ਡਿਸ਼ ਬਣ ਕੇ ਰੈਡੀ ਹੋ ਜਾਏਗੀ, ਸਵੀਟ ਡਿਸ਼ ਬ੍ਰੈਡ ਦੀ। ਸੋ ਸਭ ਤੋਂ ਪਹਿਲੇ ਗਾਇਜ਼ ਮੈਂ ਲਵਾਂਗੀ ਦੁੱਧ, ਦੁੱਧ ਪਾਵਾਂਗੀ। ਸਭ ਤੋਂ ਪਹਿਲੇ ਗਾਇਜ਼ ਮੈਂ ਲਵਾਂਗੀ ਦੁੱਧ। ਦੁੱਧ ਮੈਂ ਪਾ ਦਿੱਤਾ ਹੈ, ਠੀਕ ਹੈ। ਤੇ ਦੁੱਧ ਮੈਂ ਪਾਇਆ ਹੈ ਤਕਰੀਬਨ ਦੋ ਗਲਾਸ, ਦੋ ਗਲਾਸ ਦੁੱਧ ਦੇ ਪਾਤੇ ਨੇ। ਆਪਾਂ ਇਹਦਾ ਬਣਾਉਣਾ ਹੈ ਕਸਟਰਡ ਤੇ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਚੀਨੀ, ਚੀਨੀ ਪਾਵਾਂਗੇ। ਜਿੰਨਾ ਕੁ ਮਿੱਠਾ ਤੁਸੀਂ ਰੱਖਣਾ ਹੈ ਉਸ ਹਿਸਾਬ ਨਾਲ ਆਪਾਂ ਚੀਨੀ ਪਾਵਾਂਗੇ। ਇਹ ਰੈਸਪੀ ਹੈ ਨਾ ਜੋ ਇਹ ਦੋ ਮਿੰਟਾਂ ਵਿੱਚ ਤਿਆਰ ਹੋਣ ਵਾਲੀ ਰੈਸਪੀ ਹੈ ਜੀ। ਆਪਾਂ ਆਪਣੇ ਟੇਸਟ ਅਕੋਰਡਿੰਗ ਪਾ ਲਈ ਚੀਨੀ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਕਸਟਰਡ। ਪਹਿਲੇ ਇਹ ਥੋੜਾ ਗਰਮ ਹੋ ਲਵੇ। ਕਸਟਰਡ ਆਪਣਾ ਕਿੱਥੇ ਹੈ ਗਾਇਜ਼? ਆ ਰਿਹਾ, ਪੀਰੀ ਪੀਰੀ ਮਸਾਲੇ ਦੇ ਨੀਚੇ ਪਿਆ ਹੈ ਕਸਟਰਡ, ਠੀਕ ਹੈ। ਕਸਟਰਡ ਲੈ ਲਿਆ ਆਪਾਂ। ਦੇਖੋ, ਵੈਨੀਲਾ ਫਲੇਵਰ ਦਾ ਲਿਆ ਮੈਂ ਕਸਟਰਡ। ਥੋੜਾ ਜਿਹਾ ਦੁੱਧ ਗਰਮ ਹੋਏਗਾ, ਸੋ ਆਪਾਂ ਕਸਟਰਡ ਨੂੰ ਕਿਸੇ ਕੋਲੀ ਵਿੱਚ ਪਾ ਲਾਂਗੇ ਆਪਾਂ। ਇੱਥੋਂ ਲੈ ਲਈਏ ਆਪਾਂ ਇੱਕ ਕੜਛੀ ਲੈ ਲਈਏ।
ਥੋੜਾ ਗਰਮ ਹੋ ਲਵੇ। ਜਿਵੇਂ ਹੀ ਗਰਮ ਹੋਏਗਾ, ਆਪਾਂ ਥੋੜਾ ਜਿਹਾ ਕਸਟਰਡ ਕੌਲੀ ਵਿੱਚ ਪਾ ਕੇ ਤੇ ਦੋ ਚਮਚ ਕਸਟਰਡ ਪਾਊਡਰ ਦੇ ਪਾਵਾਂਗੇ। ਲੋ ਜੀ, ਸਬਜ਼ੀ ਵਾਲਾ ਵੀ ਆ ਗਿਆ ਬਾਹਰ। ਜਦ ਤੱਕ ਦੁੱਧ ਗਰਮ ਹੁੰਦਾ ਗਾਇਜ਼, ਮੈਂ ਤੁਹਾਨੂੰ ਦੱਸਦੀ ਹਾਂ ਕਿ ਰਾਤੀ ਨੰਨੂ ਨੇ ਇੰਨਾ ਪਰੇਸ਼ਾਨ ਕੀਤਾ ਨਾ, ਰਾਤ ਦੇ ਸਾਢੇ ਬਾਰਾਂ ਪੈਂਤੀ ਹੋ ਗਏ ਸੀ ਤੇ ਇਹਨੂੰ ਸੀ ਮੈਂ ਚੀਜ਼ੀ ਖਾਣੀ ਹੈ, ਤੇ ਚੀਜ਼ੀ ਸਾਢੇ ਬਾਰਾਂ ਵਜੇ ਨਾ ਕੋਈ ਦੁਕਾਨ ਖੁੱਲੇ, ਸਬਜ਼ੀ ਵਾਲਾ ਆ ਗਿਆ, ਬੋਲ ਲਵੇ ਪਹਿਲੇ ਉਹ। ਫਿਰ ਰਾਤੀ ਬਲਿੰਕਿਟ ਤੋਂ ਆਰਡਰ ਕਰਕੇ ਮੈਂ ਚੀਜ਼ ਮੰਗਵਾ ਕੇ ਦਿੱਤੀ, ਜੋ ਇਹ ਖਾਂਦੀ ਏ। ਇਹਦੇ ਫੇਵਰੇਟ ਪਤਾ ਕੀ ਹੈ? ਇਹ ਵਾਲੇ ਚਿਪਸ ਆ। ਇਹਨੂੰ ਰਾਤੀ ਸਾਢੇ ਬਾਰਾਂ ਵਜੇ ਮੰਗਵਾ ਕੇ ਦਿੱਤੇ ਨੰਨੂ ਨੂੰ, ਦੇਖ ਲਓ। ਚਲੋ ਜੀ, ਦੁੱਧ ਤਕਰੀਬਨ ਆਪਣਾ ਹੋ ਰਿਹਾ ਗਰਮ। ਕਸਟਰਡ ਘੋਲਣ ਲਈ ਆਪਾਂ ਦੇਖ ਲਈਏ, ਥੋੜਾ ਜਿਹਾ ਕੋਸਾ ਹੀ ਰੱਖਣਾ। ਹਾਂ, ਕੋਸਾ ਹੋ ਗਿਆ। ਕਸਟਰਡ ਘੋਲਾਂਗੇ ਆਪਾਂ ਇਹਦੇ ਵਿੱਚ। ਗੈਸ ਥੋੜਾ ਲੋ ਕਰ ਦਾਂਗੇ ਤੇ ਇਹ ਚ ਪਾਵਾਂਗੇ ਕਸਟਰਡ। ਲੋ ਜੀ, ਆਪਾਂ ਕਸਟਰਡ ਪਾਵਾਂਗੇ ਇਹਦੇ ਵਿੱਚ ਪੂਰੇ ਦੋ ਚਮਚ। ਚਲ, ਆਪਾਂ ਐਕਸਟਰਾ ਤਾਂ ਘੋਲੀਦਾ ਕਿ ਤਾਂ ਕਿ ਨਾ ਚੰਗੀ ਤਰ੍ਹਾਂ ਮਿਕਸ ਹੋ ਜੇ ਕਸਟਰਡ, ਫਿਰ ਆਪਾਂ ਇਹਨੂੰ ਪਾਵਾਂਗੇ ਦੁੱਧ ਦੇ ਵਿੱਚ। ਤਦ ਤੱਕ ਫਲੇਮ ਥੋੜੀ ਤੇਜ਼ ਕਰ ਦਈਏ ਗੈਸ ਦੀ। ਯਮੀ ਯਮੀ ਸਵੀਟ ਡਿਸ਼ ਬਣੇਗੀ ਗਾਇਜ਼। ਅੱਜ ਮੇਰਾ ਇਹ ਵਾਲੀ ਡਿਸ਼ ਖਾਣ ਦਾ ਬੜਾ ਹੀ ਦਿਲ ਕਰ ਰਿਹਾ ਸੀ। ਸੋ ਗਾਇਜ਼, ਮੈਂ ਕਿਹਾ ਵੀ ਮੈਂ ਇਹ ਵਾਲੀ ਡਿਸ਼ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਮੈਂ ਆਪ ਵੀ ਖਾਵਾਂ ਤੇ ਟੇਸਟ ਕਰਾਂ, ਇੰਜੋਏ ਕਰਾਂ। ਚਲੋ ਜੀ, ਕਸਟਰਡ ਆਪਣਾ ਪੂਰੀ ਤਰ੍ਹਾਂ ਘੁਲ ਚੁੱਕਾ ਹੈ। ਇਧਰੋਂ ਦੁੱਧ ਵੀ ਉਬਾਲਾ ਆ ਗਿਆ। ਦੁੱਧ ਨੂੰ ਵੀ ਦੇਖੋ, ਦੁੱਧ ਕੋਈ ਵੀ ਤੁਸੀਂ ਲੈ ਸਕਦੇ ਹੋ, ਗਾਂ ਦਾ, ਮੱਝ ਦਾ, ਪੈਕਟਾਂ ਵਾਲਾ, ਜਿਹੜਾ ਵੀ ਜਿਹੜਾ ਮਰਜ਼ੀ ਲੈ ਸਕਦੇ ਹੋ।
ਬਸ ਇਹਨੂੰ ਹੁਣ ਹਿਲਾਈ ਜਾਵਾਂਗੇ ਆਪਾਂ ਥੋੜੀ ਦੇਰ। ਦੁੱਧ ਆਪਣਾ ਹੋ ਰਿਹਾ, ਗਾੜਾ ਹੋ ਰਿਹਾ, ਬੋਇਲ ਹੋ ਰਿਹਾ ਵਾ। ਤੇ ਤਦ ਤੱਕ ਆਪਾਂ ਇੱਕ ਆ ਤਿੰਨ ਇਲਾਇਚੀਆਂ ਲਈਆਂ ਨੇ, ਆਪਾਂ ਇਹ ਵੀ ਇਹਦੇ ਵਿੱਚ ਪਾਵਾਂਗੇ ਫਲੇਵਰ ਦੇਣ ਲਈ। ਇਲਾਇਚੀ ਦਾ ਫਲੇਵਰ ਵੀ ਬਹੁਤ ਵਧੀਆ ਲੱਗਦਾ ਇਹਦੇ ਵਿੱਚ। ਹੁਣ ਇਹਨੂੰ ਆਪਾਂ ਫਲੇਮ ਨੂੰ ਤੇਜ਼ ਕਰਾਂਗੇ। ਆਪਣਾ ਦੁੱਧ ਹੋ ਗਿਆ ਪੂਰੀ ਤਰ੍ਹਾਂ ਇਹ ਗਾੜਾ। ਇਹਨੂੰ ਹੁਣ ਆਪਾਂ ਕਰ ਦਾਂਗੇ ਬੰਦ ਤੇ ਠੰਡਾ ਹੋਣ ਲਈ ਰੱਖ ਦਵਾਂਗੇ। ਦੇਖੋ ਜੀ, ਉਬਾਲੇ ਚੰਗੀ ਤਰ੍ਹਾਂ ਆ ਚੁੱਕੇ ਨੇ ਤੇ ਥੋੜਾ ਗਾੜਾ ਹੋ ਗਿਆ ਹੈ ਤੇ ਹੁਣ ਇਹਨੂੰ ਆਪਾਂ ਰੱਖਾਂਗੇ ਠੰਡਾ ਕਰਨ ਲਈ। ਤੇ ਜਦ ਤੱਕ ਇਹ ਠੰਡਾ ਹੁੰਦਾ ਹੈ ਗਾਇਜ਼, ਜਦ ਤੱਕ ਇਹ ਠੰਡਾ ਹੁੰਦਾ ਆਪਾਂ ਓਨੀ ਦੇਰ ਬ੍ਰੈਡ ਦੇ ਪੀਸ ਆਪਾਂ ਕੱਟਦੇ ਆਂ। ਬ੍ਰੈਡ ਦੀਆਂ ਜਿਹੜੇ ਸਾਈਡਾਂ ਹੁੰਦੀਆਂ ਨੇ, ਆਪਾਂ ਉਹ ਕੱਟਣੀਆਂ ਨੇ। ਲਓ ਜੀ, ਆਪਾਂ ਬ੍ਰੈਡ ਦੀਆਂ ਕੱਟ ਲੀਆਂ ਨੇ ਸਾਰੀਆਂ ਸਾਈਡਾਂ, ਕਿਨਾਰੀਆਂ ਕੱਟ ਲੀਆਂ ਨੇ ਸਾਰੀਆਂ ਚਾਕੂ ਦੇ ਨਾਲ। ਆ ਦੇਖੋ, ਸਾਰੀਆਂ ਵਧੀਆ ਤਰੀਕੇ ਨਾਲ ਆਪਾਂ ਕੱਟ ਲੀਆਂ ਨੇ, ਦੇਖੋ। ਤੇ ਹੁਣ ਆਪਾਂ ਇਹਨੂੰ ਕਰਾਂਗੇ ਸਾਈਡ ਤੇ, ਤੇ ਆਪਾਂ ਲਵਾਂਗੇ ਫਰੈਸ਼ ਤਾਜ਼ਾ ਮਲਾਈ। ਤਾਜ਼ਾ ਮਲਾਈ ਲੈ ਲਈਏ ਮੈਂ, ਇਹਦੇ ਵਿੱਚ ਥੋੜੀ ਜਿਹੀ ਹੋਰ ਪਾਵਾਂਗੀ। ਇਹਦੇ ਵਿੱਚ ਪਾਣਾ ਗਾਇਜ਼ ਮਿਲਕ ਪਾਊਡਰ ਵੀ ਪਾਣਾ ਇਹਦੇ ਵਿੱਚ। ਤੇ ਮੈਂ ਇਸ ਟਾਈਮ ਇਕੱਲੀ ਆ ਘਰੇ ਤੇ ਰੋਬਿਨ ਤਾਂ ਕਾਲਜ ਹੈ, ਰੋਬਿਨ ਦੇ ਪਾਪਾ ਵੀ ਚਲੇ ਗਏ ਨੇ। ਸੋ ਮੈਂ ਇਕੱਲੀ, ਇਸ ਕਰਕੇ ਹੁਣ ਮੈਂ ਇਹਦੇ ਵਿੱਚ ਮਿਲਕ ਪਾਊਡਰ ਕਰਾਂਗੀ ਸਕਿਪ, ਕੱਲੀ ਮਲਾਈ ਲਵਾਂਗੀ ਮੈਂ, ਠੀਕ ਹੈ। ਤਾਜ਼ੀ ਮਲਾਈ ਲੈਣੀ, ਬਿਲਕੁਲ ਤਾਜ਼ੀ ਮਲਾਈ। ਤਾਜ਼ੀ ਮਲਾਈ ਨੂੰ ਹੁਣ ਮੈਂ, ਇੱਕ ਮਿੰਟ, ਤਾਜ਼ੀ ਮਲਾਈ ਨੂੰ ਪਾਵਾਂਗੀ ਮੈਂ ਬ੍ਰੈਡ ਦੇ ਉੱਪਰ ਲਗਾਵਾਂਗੀ। ਇਹਦੇ ਉੱਪਰ ਲਗਾ ਕੇ, ਲਓ ਜੀ ਗਾਇਜ਼, ਆਪਾਂ ਮਲਾਈ ਲਗਾ ਦਿੱਤੀ ਹੈ, ਫਰੈਸ਼ ਤਾਜ਼ਾ ਮਲਾਈ ਲਗਾ ਦਿੱਤੀ ਹੈ। ਤੇ ਹੁਣ ਇਹਨੂੰ ਆਪਾਂ ਰੋਲ ਨਹੀਂ ਕਰਨੇ ਹੈਗੇ, ਰੋਲ ਦੀ ਜਗ੍ਹਾ ਆਪਾਂ ਇਸ ਤਰ੍ਹਾਂ ਕਰਾਂਗੇ, ਠੀਕ ਹੈ। ਸੌਰੀ ਗਾਇਜ਼, ਰੋਲ ਨਹੀਂ ਮੈਂ ਬਣਾ ਸਕੀ। ਚਾਹੇ ਰੋਲ ਬਣਾਓ ਤੇ ਚਾਹੇ ਜਿਵੇਂ ਮਰਜ਼ੀ ਬਣਾਓ, ਬਣਨੀ ਤਾਂ ਉਹੀ ਡਿਸ਼ ਹੈ। ਠੀਕ ਹੈ ਗਾਇਜ਼, ਤੇ ਦੇਖੋ ਇਹਨੂੰ ਆਪਾਂ ਹੁਣ ਪਾਵਾਂਗੇ ਇੱਕ ਡੱਬੇ ਵਿੱਚ। ਯੰਮੀ ਯੰਮੀ ਸਵੀਟ ਡਿਸ਼ ਬਣ ਕੇ ਰੈਡੀ ਹੋਣੀ ਆਪਣੀ ਇਹ। ਇੱਧਰ ਆਪਣਾ ਕਸਟਰਡ ਵੀ ਤਿਆਰ ਹੈ। ਦੇਖੋ ਜੀ, ਕਸਟਰਡ ਪੂਰਾ ਤਿਆਰ ਹੈ ਤੇ ਜਦੋਂ ਆਪਾਂ ਇਹ ਚੀਜ਼ ਖਾਵਾਂਗੇ ਤੇ ਆਪਾਂ ਨੂੰ ਲੱਗੇਗੀ ਪੂਰੀ Rass Malai, Rass Malai ਲੱਗੇਗੀ ਗਾਇਜ਼ ਆਪਾਂ ਨੂੰ। ਹੁਣ ਇਹਦੇ ਉੱਪਰ ਪਾਵਾਂਗੇ ਆਪਾਂ ਕਸਟਰਡ। ਰੋਬੀ ਨੂੰ ਤਾਂ ਗਾਇਜ਼ ਆਹ ਵਾਲੀ ਬੜੀ ਜ਼ਿਆਦਾ ਟੇਸਟ ਲੱਗਦੀ ਹੈ। ਆਹ ਵਾਲੀ ਬ੍ਰੈਡ ਖਾ ਕੇ ਉਹਨੂੰ ਤਾਂ ਫੀਲਿੰਗ ਆਉਂਦੀ ਹੈ ਕਿ ਮੈਂ Rass Malai ਖਾ ਰਿਹਾ ਵਾਂ। ਉਹਨੇ ਮੈਨੂੰ ਕਿੰਨੀ ਵਾਰੀ ਕਿਹਾ, ਸੋ ਕਾਲਜ ਤੋਂ ਆਏਗਾ ਤੇ ਉਹਨੇ ਖੁਸ਼ ਹੋ ਜਾਣਾ ਕਿ ਅੱਜ ਸਵੀਟ ਡਿਸ਼ ਬਣੀ ਪਈ ਹੈ ਮੇਰੇ ਖਾਣ ਲਈ। ਹੁਣ ਇਹਨੂੰ ਆਪਾਂ ਡਰਾਈ ਫਰੂਟ ਨਾਲ ਡੈਕੋਰੇਟ ਕਰਾਂਗੇ। ਠੀਕ ਹੈ। ਇਹਦਾ ਪੂਰਾ ਫਲੇਵਰ ਗਾਇਜ਼ ਜਦੋਂ ਆਪਾਂ ਖਾਵਾਂਗੇ ਨਾ, ਐਦਾਂ ਹੀ ਫੀਲ ਫੀਲਿੰਗ ਆਏਗੀ ਕਿ ਆਪਾਂ Rass Malai ਖਾ ਰਹੇ ਹਾਂ ਗਾਇਜ਼। ਬਜ਼ਾਰੀ Rass Malai ਭੁੱਲ ਜਾਂਗੇ, ਆਹ ਵਾਲੀ ਆਹ ਵਾਲੇ ਤਰੀਕੇ ਨਾਲ ਖਾਵਾਂਗੇ ਤਾਂ। ਮੈਂ ਅਕਸਰ ਇਹ ਬਣਾਉਂਦੀ ਰਹਿੰਦੀ ਹਾਂ ਗਾਇਜ਼। ਸੋ ਅੱਜ ਮੇਰਾ ਮਿੱਠਾ ਖਾਣ ਤੇ ਕੁਝ ਦਿਲ ਸੀਗਾ। ਸੋ ਦੇਖੋ ਗਾਇਜ਼, ਇਹ ਦੇਖੋ, ਇਹਨੂੰ ਹੁਣ ਆਪਾਂ ਫ੍ਰਿਜ ਵਿੱਚ ਰੱਖਣਾ ਗਾਇਜ਼। ਫ੍ਰਿਜ ਵਿੱਚ ਰੱਖ ਕੇ ਪੰਦਰਾਂ ਮਿੰਟ ਬਾਅਦ ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ, ਠੀਕ ਹੈ ਗਾਇਜ਼। ਆਪਾਂ ਇਹਨੂੰ ਹੁਣ ਫ੍ਰਿਜ ਵਿੱਚ ਲਗਾ ਦਈਏ ਤੇ ਫਿਰ ਜਦੋਂ ਠੰਡੀ ਹੋਏਗੀ ਤੇ ਫਿਰ ਤੁਹਾਨੂੰ ਕੱਟ ਕੇ ਆਪਾਂ ਚਮਚ ਨਾਲ ਖਾ ਕੇ ਦਿਖਾਉਂਦੇ ਹਾਂ ਪੂਰੀ ਤਰ੍ਹਾਂ, ਤੇ ਤੁਸੀਂ ਕਹੋਗੇ ਵਾਹ ਜੀ ਵਾਹ, ਐਦਾਂ ਦੀ Rass Malai ਤਾਂ ਅਸੀਂ ਵੀ ਘਰੇ ਬਣਾਈਏ ਖਾਣ ਨੂੰ। ਠੀਕ ਹੈ ਗਾਇਜ਼, ਇਹਨੂੰ ਹੁਣ ਆਪਾਂ ਲਗਾਈਏ ਫ੍ਰਿਜ ਦੇ ਵਿੱਚ। ਲੋ ਜੀ ਗਾਇਜ਼, ਮੈਂ ਲਗਾ ਦਿੱਤੀ ਫ੍ਰਿਜ ਦੇ ਵਿੱਚ ਤੇ ਇਹਨੂੰ ਹੁਣ ਹੋਣ ਦਿੰਦੇ ਆਪਾਂ ਠੰਡਾ ਆਪਣੀ Rass Malai ਨੂੰ, ਸਵੀਟ ਡਿਸ਼ ਨੂੰ, ਜੋ ਕਿ ਕਰੇਗੀ ਰੈਸਟੋਰੈਂਟ ਦੀ ਸਵੀਟ ਡਿਸ਼ ਵੀ ਫੇਲ ਗਾਇਜ਼।
ਚਲੋ ਜੀ, ਮਿਲਦੇ ਹਾਂ ਦਸ ਮਿੰਟ ਬਾਅਦ। ਦਸ ਮਿੰਟ ਬਾਅਦ ਮੈਂ ਦੇਖਦੀ ਹਾਂ ਗਾਇਸ, ਜਦੋਂ ਠੰਡੀ ਹੋ ਜਾਏਗੀ ਫਿਰ ਆਪਾਂ ਖਾ ਕੇ ਇੰਜੋਏ ਕਰਦੇ ਹਾਂ ਸਵੀਟ ਡਿਸ਼। ਸੋ ਬਸ ਗਾਇਸ, ਜਦ ਤੱਕ ਆਪਣੀ ਠੰਡੀ ਹੋ ਰਹੀ ਹੈ Rass Malai, ਤਦ ਤੱਕ ਆਪਾਂ ਕੱਪੜੇ ਵਗੈਰਾ ਤਹਿ ਲਗਾ ਲਈਏ। ਸਾਰੇ ਕੱਪੜੇ ਮੈਂ ਰੱਖਦੀ ਹਾਂ ਇੱਥੇ ਅੰਦਰ, ਸਾਰੇ ਸੋਫੇ ਤੋਂ ਚੱਕ ਕੇ ਮੈਂ ਅੰਦਰ ਰੱਖਦੀ ਹਾਂ ਤੇ ਹਵਾ ਤੇ ਬੈਠ ਕੇ ਆਰਾਮ ਦੇ ਨਾਲ ਮੈਂ ਤਹਿ ਲਗਾ ਲਵਾਂ। ਫਿਰ ਹੋ ਜਾਣਾ ਬੱਚਿਆਂ ਨੂੰ ਸਕੂਲੋਂ ਲਿਆਉਣ ਦਾ ਟਾਈਮ। ਅੱਜ ਘਰ ਕੋਈ ਵੀ ਨਹੀਂ ਤੇ ਫਿਰ ਮੈਂ ਲੈ ਕੇ ਆਨੀ ਆ ਨੰਨਿਆਂ ਨੂੰ ਸਕੂਲੋਂ। ਸੋ ਮੈਂ ਬਾਹਰ ਰੱਖਾਂ ਕੱਪੜੇ ਸਾਰੇ ਵਾਧੂ ਹੋਏ ਪਏ ਤਹਿ ਲਾਉਣ ਵਾਲੇ, ਪ੍ਰੈਸ ਵਾਲੇ ਪ੍ਰੈਸ ਵਿੱਚ ਬੰਨਾਂਗੀ ਗਾਇਜ਼। ਇਹ ਹੈ ਜੀ ਸਾਡੀ ਡੇਲੀ ਰੂਟੀਨ ਜੀ। ਸੋ ਮਿਲਦੇ ਆ ਤੁਹਾਨੂੰ ਪੰਜ ਮਿੰਟ ਰੁਕ ਕੇ। ਸੋ ਗਾਇਜ਼, ਟਾਈਮ ਹੋ ਗਿਆ ਓਵਰ ਤੇ ਆਪਾਂ ਦੇਖੀਏ ਕਿ ਆਪਣੀ ਸਵੀਟ ਡਿਸ਼ ਬਣੀ ਜਾਂ ਨਹੀਂ ਬਣੀ, ਠੰਡੀ ਹੋਈ ਜਾਂ ਨਹੀਂ ਹੋਈ। ਆਪਾਂ ਹੁਣ ਠੰਡੀ ਠੰਡੀ ਦਾ ਕਰਦੇ ਆਂ ਇੰਜੋਏ। ਇਹ ਹੈ ਆਪਣੀ Rass Malai ਗਾਇਜ਼। Rass Malai ਖਾਂਦੇ ਆ ਤੇ ਕਰਦੇ ਆ ਇੰਜੋਏ ਤੇ ਮੈਂ ਤੁਹਾਨੂੰ ਦਿਖਾਨੀ ਆ, ਠੀਕ ਹੈ। ਲੋ ਜੀ ਗਾਇਜ਼, ਆਪਣੀ ਹੋ ਗਈ ਯੰਮੀ ਯੰਮੀ Rass Malai ਬਣ ਕੇ ਸਟਾਰਟ, ਰੈਡੀ ਰੈਡੀ। ਦੇਖੋ ਜੀ, ਇੱਕ ਮਿੰਟ, ਪੰਜ ਨੰਬਰ ਤੇ ਕਰ ਲਾਂ। ਦੇਖੋ ਜੀ, Rass Malai ਪੂਰੀ ਬਾਜ਼ਾਰੀ। ਹਮ ਸੋ ਗਾਇਜ਼, ਮੈਂ ਕਹਿ ਨਹੀਂ ਸਕਦੀ ਜਿੰਦੇ ਤੁਸੀਂ ਆਪ ਨਹੀਂ ਟੇਸਟ ਕਰਦੇ, ਇੰਨੀ ਯੰਮੀ ਬਣੀ ਹੈ ਨਾ, ਇੰਨੀ ਯੰਮੀ। ਬਾਜ਼ਾਰੀ ਕੀ ਹੁੰਦੀ ਹੈ Rass Malai, ਬਹੁਤ ਯੰਮੀ ਬਣੀ ਹੈ, ਬੜੀ ਜ਼ਿਆਦਾ। ਦੇਖੋ, ਵਾਓ, ਇਹ ਤਾਂ ਲੱਗਦਾ ਮੈਂ ਹੀ ਖਤਮ ਕਰ ਜਾਣੀ, ਪਰ ਨਹੀਂ, ਮੈਂ ਰੱਖੂੰਗੀ ਰੋਬਿਨ ਦੇ ਲਈ। ਸਾਰੀ ਨਹੀਂ ਖਤਮ ਕਰਾਂਗੀ ਗਾਇਸ, ਰੋਬਿਨ ਲਈ ਰੱਖਾਂਗੀ ਬਸ, ਬਾਕੀ ਮੈਂ ਰੋਬਿਨ ਦੇ ਨਾਲ ਖਾਵਾਂਗੀ। ਹਮ ਮੈਂ ਦੱਸ ਨਹੀਂ ਸਕਦੀ ਗਾਇਸ, ਇੰਨੀ ਯੰਮੀ ਬਣੀ ਹੈ, ਇੰਨੀ ਸਵਾਦ ਬਣੀ ਹੈ ਨਾ। ਇਹ ਤਰੀਕੇ ਨਾਲ ਬਣਾਓ Rass Malai ਸਵੀਟ ਡਿਸ਼ ਤੇ ਕਰੋ ਇੰਜੋਏ, ਬੱਚਿਆਂ ਨੂੰ ਕਰੋ ਖੁਸ਼। ਇੰਨੀ ਲਾਜਵਾਬ ਬਣੀ ਹੈ ਨਾ, ਮੈਂ ਦੱਸ ਨਹੀਂ ਸਕਦੀ ਗਾਇਸ, ਬਹੁਤ ਜ਼ਿਆਦਾ ਯੰਮੀ ਬਣੀ ਹੈ।
ਤੇ ਬਸ ਗਾਇਜ਼, ਹੁਣ ਮੈਂ ਇਸ ਵਲੌਗ ਦਾ ਮੈਂ ਕਰਦੀ ਹਾਂ ਇੱਥੇ ਹੀ ਐਂਡ। ਬੱਚਿਆਂ ਨੂੰ ਸਕੂਲੋਂ ਲਿਆਣਾ ਹੈ। ਤੇ ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਤੇ ਚੈਨਲ ਨੂੰ ਜੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ। ਤੇ ਗਾਇਜ਼, ਮਿਲਦੇ ਹਾਂ ਹੁਣ ਤੁਹਾਨੂੰ ਨਵੀਂ ਤੇ ਨੈਕਸਟ ਵੀਡੀਓ 'ਚ। Bye guys, take care.